ਸਮੁੱਚੀਆਂ ਸੰਗਤਾਂ ਨੂੰ ਇੱਕੋ ਇੱਕ ਬੇਨਤੀ ਕਰਨਾ ਚਾਹੁੰਦਾ, ਜਿਵੇਂ ਆਪਾਂ ਅੱਜ ਦੇਖ ਰਹੇ ਹਾਂ ਪੰਜਾਬ ਦੇ ਸਰਕਾਰਾਂ ਦੇ ਵਿੱਚ ਕੀ ਚੱਲ ਰਿਹਾ, ਬੇਅਦਬੀਆਂ ਨੂੰ ਲੈ ਕੇ ਕਾਨੂੰਨਾਂ ਦੀ ਗੱਲ ਹੋ ਰਹੀ ਆ, ਕਾਨੂੰਨ ਬਣਾਏ ਜਾ ਰਹੇ ਆ, ਬਿੱਲ ਲਿਆਂਦੇ ਜਾ ਰਹੇ ਆ, ਵੱਖ-ਵੱਖ ਤਰ੍ਹਾਂ ਦੀਆਂ ਹਰ ਇੱਕ ਰਾਜਨੀਤਿਕ ਲੋਕਾਂ ਵੱਲੋਂ ਆਪਣੇ ਆਪਣੇ ਪ੍ਰਤੀਕਰਮ ਦਿੱਤੇ ਜਾ ਰਹੇ ਆ। ਸੋ ਮੇਰਾ ਗੱਲਬਾਤ ਕਰਨ ਦਾ ਜਿਹੜਾ ਮਕਸਦ ਆ ਉਹ ਇਹ ਆ ਕਿ ਮੈਂ ਆਪਣੀ ਸਿੱਖ ਸੰਗਤ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ, ਸਮੁੱਚੇ ਪੰਜਾਬੀਆਂ ਨੂੰ, ਦੇਸ਼ਾਂ ਵਿਦੇਸ਼ਾਂ 'ਚ ਵਸਦੇ ਸਿੱਖਾਂ ਨੂੰ ਬੇਨਤੀ ਕਰਨੀ ਚਾਹੁੰਦਾ। ਜਿੱਥੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਮਸਲਾ ਹੋਵੇ, ਉੱਥੇ ਸਾਡੇ ਆਪਣੀ ਪਰਸਨਲ ਹਉਮੈ ਦੀ ਗੱਲ ਨਹੀਂ ਹੋਣੀ ਚਾਹੀਦੀ, ਸਾਡੇ ਆਪ ਦੇ ਹਉਮੈ ਦੀ ਗੱਲ ਨਹੀਂ ਹੋਣੀ ਚਾਹੀਦੀ ਬਈ ਫਲਾਣੇ ਨੇ ਫਲਾਣੇ ਟਾਈਮ 'ਚ ਚਿੱਠੀ ਲਿਖੀ ਸੀ, ਫਲਾਣੇ ਨੇ ਆਹ ਕੀਤਾ। ਨਹੀਂ, ਅਸੀਂ ਗੁਰੂ ਤੋਂ ਵੱਡੇ ਨਹੀਂ ਆ। ਉਹ ਸਿੱਖ ਹੀ ਕਾਹਦਾ ਜਿਹੜਾ ਇਸ ਗੱਲ ਨੂੰ ਲੈ ਕੇ ਚਿੰਤਤ ਹੀ ਨਾ ਹੋਵੇ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਨੂੰ ਲੈ ਕੇ ਅਸੀਂ ਦੁਖਾਂਤ 'ਚ ਹੀ ਨਾ ਹੋਈਏ, ਦੁੱਖ 'ਚ ਹੀ ਨਾ ਹੋਈਏ, ਫਿਰ ਅਸੀਂ ਸਿੱਖ ਹੀ ਕਾਹਦੇ? ਸੋ ਇੱਥੇ ਸਮੁੱਚੇ ਪੰਜਾਬੀਆਂ ਨੂੰ, ਸਮੁੱਚੀ ਸਿੱਖ ਕੌਮ ਨੂੰ ਇੱਕੋ ਇੱਕ ਅਰਦਾਸ ਬੇਨਤੀ ਕਰਨ ਦੀ ਲੋੜ ਆ ਕਿ ਗੁਰੂ ਸਾਹਿਬ ਸੋਝੀ ਬਖਸ਼ਿਸ਼ ਕਰਨ ਇਸ ਰਾਜ ਭਾਗ ਤੇ ਬੈਠੇ ਹੋਏ ਲੋਕਾਂ ਨੂੰ ਕਿ ਉਹ ਜੇ ਕਾਨੂੰਨ ਬਣਾਉਣ ਜਾ ਰਹੇ ਆ ਜਾਂ ਬਣ ਰਿਹਾ, ਉਹ ਪੰਜਾਬ ਦੇ ਵਿੱਚ ਲਾਗੂ ਹੋਵੇ। ਕਿਉਂਕਿ ਅਸੀਂ ਪਹਿਲਾਂ ਵੀ ਬਹੁਤ ਵਾਰ ਠੱਗੇ ਜਾ ਚੁੱਕੇ ਹਾਂ ਇਹਨਾਂ ਚੀਜ਼ਾਂ 'ਚ। ਤੇ ਜੇ ਅੱਜ ਅਸੀਂ ਇਹ ਗੱਲਾਂ ਕਰਨ ਦੀ ਬਜਾਏ ਇਹ ਸਮੁੱਚੀਆਂ ਸਿੱਖ ਸੰਗਤਾਂ ਦੀਆਂ ਅਰਦਾਸਾਂ ਜਿਹੜੀਆਂ, ਉਹਨਾਂ ਨੂੰ ਬੂਰ ਪੈ ਰਿਹਾ, ਹਰ ਇੱਕ ਉਸ ਵਿਅਕਤੀ ਦੇ ਹਿਰਦੇ ਚੋਂ ਨਿਕਲੇ ਹੋਏ ਬੋਲਾਂ ਨੂੰ ਬੂਰ ਪੈ ਰਿਹਾ, ਜੋ ਸਰਕਾਰਾਂ ਨੂੰ ਇੰਨੀ ਕੁ ਸੋਝੀ ਆਈ ਹੈ ਕਿ ਭਾਈ ਅਸੀਂ ਇਸ ਮਸਲੇ ਤੋਂ ਬਿਨਾਂ, ਇਸ ਦੁਖਾਂਤ ਤੋਂ ਬਿਨਾਂ ਅੱਗੇ ਨਹੀਂ ਵਧ ਸਕਦੇ। ਰਾਜਨੀਤਿਕ ਲੋਕ ਆ ਜਿਹੜੇ, ਉਹ ਇਸ ਮਸਲੇ ਨੂੰ ਹੱਲ ਕਰੇ ਬਿਨਾਂ ਪੰਜਾਬ ਦੇ ਲੋਕਾਂ ਵਿੱਚ ਨਹੀਂ ਆ ਸਕਦੇ। ਇਹ ਉਹਨਾਂ ਨੂੰ 3.5 ਸਾਲ ਬਾਅਦ ਸੋਝੀ ਆਈ ਆ, ਉਹ ਇਸ ਸਰਕਾਰ ਨੂੰ। ਵੈਸੇ ਤਾਂ 10 ਸਾਲ ਹੋ ਗਏ ਲਗਾਤਾਰ ਬੇਅਦਬੀਆਂ ਹੋ ਰਹੀਆਂ ਨੂੰ, ਪਰ ਸੁਖਾਵੇਂ ਮਾਹੌਲ ਦੇ ਵਿੱਚ ਉਸ ਤੇ ਗੱਲ ਕਰਨੀ, ਉਹਨੂੰ ਲੋਕਾਂ ਦੇ ਵਿੱਚ ਲੈ ਕੇ ਆਉਣਾ ਤੇ ਉਹਦੇ ਹੱਲ ਵੱਲ ਵਧਣਾ, ਇਹ ਹੁਣ ਹੋਇਆ। ਹਜੇ ਹੋਇਆ ਨਹੀਂ ਪੂਰਨ, ਪਰ ਇੱਥੇ ਮੈਂ ਇੱਕ ਦੇਖਦਾ ਆ ਰਿਹਾ ਸੋਸ਼ਲ ਮੀਡੀਆ ਦੇ ਉੱਤੇ ਕੋਈ ਲਿਖ ਕੇ ਪਾ ਰਿਹਾ ਕਿ ਅਸੀਂ ਫਲਾਣੇ ਟਾਈਮ 'ਚ ਪ੍ਰਧਾਨ ਮੰਤਰੀ ਨੂੰ ਲਿਖਿਆ, ਕੋਈ ਕਹਿੰਦਾ ਅਸੀਂ ਲਿਖਿਆ। ਦੇਖੋ, ਹਰ ਇੱਕ ਜਿਹਨੂੰ ਜਿੰਨੀ ਨੌਲੇਜ ਆ ਉਹਨੇ ਕੀਤਾ, ਪਰ ਕੀ ਜਿਨ੍ਹਾਂ ਦੇ ਅਧਿਕਾਰ ਖੇਤਰ 'ਚ ਹੈ ਉਹਨਾਂ ਨੇ ਕੀਤਾ? ਉਹਨਾਂ ਨੇ ਨਹੀਂ ਕੀਤਾ। ਪਰ ਅੱਜ ਅਸੀਂ ਆਪਸ ਵਿੱਚ ਲੜਨ ਦੀ ਬਜਾਏ ਸਾਡੀ ਸਾਰਿਆਂ ਦੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਕਜੁੱਟਤਾ ਹੋਣੀ ਚਾਹੀਦੀ ਆ। ਸਾਡੀ ਸਾਰਿਆਂ ਦੀ ਇੱਕ ਸੋਚ ਹੋਣੀ ਚਾਹੀਦੀ ਆ ਕਿ ਉਹ ਵਿਅਕਤੀ ਹੀ ਜਿਹੜੇ ਇਸ ਦੇ ਉੱਤੇ ਗੱਲ ਕਰ ਰਹੇ ਆ, ਕਾਨੂੰਨ ਬਣਾਉਣ ਦੀ ਗੱਲ ਕਰ ਰਹੇ ਆ, ਬੇਅਦਬੀ ਦੇ ਉੱਤੇ ਸਜ਼ਾਵਾਂ ਦਿਵਾਉਣ ਦੀ ਗੱਲ ਕਰ ਰਹੇ ਆ, ਉਹਨਾਂ ਨੂੰ ਗੁਰੂ ਸਾਹਿਬ ਸੋਝੀ ਬਖਸ਼ਿਸ਼ ਕਰਨ, ਉਹਦੇ ਚੋਂ ਕੋਈ ਲਾਹਾ ਨਾ ਲਿਆ ਜਾਵੇ।
ਉਹ ਲੋਕਾਂ ਨੂੰ ਇਹ ਨਾ ਦਿਖਾਇਆ ਜਾਵੇ ਕਿ ਅਸੀਂ ਕੀਤਾ। ਨਹੀਂ, ਅਸੀਂ ਗੁਰੂ ਤੋਂ ਵੱਡੇ ਨਹੀਂ ਹੋ ਸਕਦੇ। ਸੋ ਮੈਂ ਇੱਥੇ ਆਪਣੇ ਪੰਜਾਬ ਦੇ ਦੇਸ਼ ਵਿਦੇਸ਼ ਚ ਵਸਦੇ ਸਿੱਖਾਂ ਨੂੰ ਇੱਕੋ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਮੈਂ ਕੱਲ੍ਹ ਪਰਸੋਂ ਦਾ ਦੇਖ ਰਿਹਾ ਵੀ ਕਾਨੂੰਨ ਬਣਾਉਣ ਦੇ ਲਈ ਕੋਈ ਕਹਿੰਦਾ ਫਲਾਨੇ ਦੀ ਬਹੁਤ ਵੱਡੀ ਘਾਲਣਾ ਹੈ, ਕੋਈ ਦੂਜੇ ਸਿੰਘ ਦਾ ਨਾਂ ਲੈਂਦਾ, ਕੋਈ ਕਹਿੰਦਾ ਮੈਂ ਸੀ, ਕੋਈ ਕਹਿੰਦਾ ਮੈਂ ਸੀ। ਸੋ ਸਾਨੂੰ ਮੈਂ ਤੇ ਉਹ ਤਿਆਗ ਕੇ ਇੱਕ ਸਿੱਖ ਵਜੋਂ ਅੱਗੇ ਆਉਣਾ ਪਊਗਾ। ਤੇ ਇੱਥੇ ਹਰ ਇੱਕ ਸਿੱਖ ਦੀ ਅਰਦਾਸ ਹੋਈ ਹੈ, ਹਰ ਇੱਕ ਉਸ ਵਿਅਕਤੀ ਦਾ ਹਿਰਦਾ ਵਲੂੰਧਰਿਆ ਗਿਆ ਜਦੋਂ ਗੁਰੂ ਸਾਹਿਬ ਦੇ ਅੰਗ ਗਲੀਆਂ 'ਚ ਖਿਲਾਰੇ ਗਏ ਸੀ। ਤੇ ਹਰ ਇੱਕ ਘਰੇ ਬੈਠੇ ਨੇ, ਵਿਦੇਸ਼ 'ਚ ਬੈਠੇ ਨੇ, ਦੇਸ਼ 'ਚ ਬੈਠੇ ਨੇ ਵਿਅਕਤੀ ਨੇ ਅਰਦਾਸ ਕੀਤੀ ਹੈ ਕਿ ਇਹਨਾਂ ਪਾਪੀਆਂ ਨੂੰ ਸਜ਼ਾ ਗੁਰੂ ਸਾਹਿਬ ਆਪ ਦੇਣ। ਸੋ ਗੁਰੂ ਸਾਹਿਬ ਆਪ ਸਜ਼ਾ ਦੇ ਵੀ ਰਹੇ ਆ, ਪਰ ਇਹਨਾਂ ਦੁਨਿਆਵੀ ਲੋਕਾਂ ਨੇ, ਰਾਜਨੀਤਿਕ ਲੋਕਾਂ ਨੇ ਜਦੋਂ ਇਸ ਮੁੱਦੇ ਦਾ ਸਹਾਰਾ ਲੈ ਕੇ ਸਰਕਾਰ ਬਣਾਈ ਆ, ਤਾਂ ਸਾਨੂੰ ਉਸ ਦੇ ਉੱਤੇ ਸਵਾਲ ਕਰਨੇ ਬਣਦੇ ਆ। ਉਹਨਾਂ ਰਾਜਨੀਤਿਕ ਲੋਕਾਂ ਨੂੰ ਸਵਾਲ ਕਰਨੇ ਬਣਦੇ ਆ। ਅਸੀਂ ਉਹਨਾਂ ਨੂੰ ਘੇਰੀਏ, ਨਾ ਕਿ ਆਪਸ ਵਿੱਚ ਘਿਰੀਏ, ਇੱਕ ਦੂਜੇ ਨੂੰ ਕਹੀਏ ਕਿ ਭਾਈ ਇਹ ਤਾਂ ਫਲਾਨਾ ਆਏ ਸੀ ਜਾਂ ਫਲਾਨੇ ਦੀ ਮਿਹਰਬਾਨੀ। ਨਹੀਂ, ਗੁਰੂ ਸਾਹਿਬ ਸਾਡੇ ਸਾਰਿਆਂ ਦੇ ਨੇ। ਤਾਂ ਸਾਰੀ ਸਿੱਖ ਸੰਗਤ ਦਾ ਮੈਂ ਧੰਨਵਾਦ ਕਰਦਾ। ਅੰਤ ਦੇ ਵਿੱਚ ਇੱਕੋ ਗੱਲ ਕਹਿਣੀ ਚਾਹੁੰਦਾ ਕਿ ਸਾਡਾ ਆਪਸ ਵਿੱਚ ਭਾਈਚਾਰਕ ਸਾਂਝ, ਸਾਡੇ ਆਪਸ ਵਿੱਚ ਗੁਰਸਿੱਖਾਂ ਦਾ ਮਿਲ ਵਰਤਾਵ ਪਾਰਟੀ ਬਾਜ਼ੀਆਂ ਤੋਂ ਥੱਲੇ ਨਹੀਂ ਹੋਣਾ ਚਾਹੀਦਾ। ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ ਸਾਡੇ ਆਪਸ ਵਿੱਚ ਜਿਹੜੇ ਆ ਕਲਾਵੇ ਖੁੱਲ੍ਹੇ ਹੋਣੇ ਚਾਹੀਦੇ ਆ।